ਖੰਨਾ ਵਿਖੇ ਜ਼ਿਲ੍ਹਾ ਕਾਂਗਰਸ ਪ੍ਰਧਾਨ ਸਾਬਕਾ ਵਿਧਾਇਕ ਲਖਬੀਰ ਸਿੰਘ ਲੱਖਾ ਦੀ ਅਗਵਾਈ 'ਚ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਸਰਕਾਰ ਦਾ ਪੁਤਲਾ ਫੂਕਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਬਕਾ ਵਿਧਾਇਕ ਲਖਬੀਰ ਸਿੰਘ ਲੱਖਾ ਨੇ ਕੇਂਦਰ ਸਰਕਾਰ ਤੇ ਇਲਜ਼ਾਮ ਲਗਾਏ ਤੇ ਅਮਰੀਕਾ ਵਿਖੇ ਜੋ ਰੁਜ਼ਗਾਰ ਦੀ ਭਾਲ ਲਈ ਗਏ ਸੀ, ਉਹਨਾਂ ਨਾਲ ਮਾੜਾ ਸਲੂਕ ਕਰਨ ਤੇ ਵੀ ਇਲਜ਼ਾਮ ਲਗਾਏ। ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਗਿਆ। ਗੌਰਤਲਬ ਹੈ ਕਿ ਇਹਨਾਂ ਨੌਜਵਾਨਾਂ ਨੂੰ ਭਾਰਤ ਭੇਜਦਿਆਂ ਸਮੇਂ ਅਮਰੀਕਾ ਸਰਕਾਰ ਨੇ ਇਹਨਾਂ ਦੇ ਪੈਰਾਂ 'ਚ ਬੇੜੀਆਂ ਤੇ ਹੱਥਾਂ ਵਿੱਚ ਹੱਥਕੜੀਆਂ ਲਗਾ ਕੇ ਜਹਾਜ਼ ਵਿੱਚ ਬਿਠਾਇਆ ਗਿਆ। ਚਾਲੀ ਘੰਟੇ ਦੇ ਸਫ਼ਰ ਬੀਤਣ ਦੇ ਬਾਵਜੂਦ ਵੀ ਇਹਨਾਂ ਨੂੰ ਜਹਾਜ਼ ਵਿੱਚ ਖਾਣ ਪੀਣ ਲਈ ਕੁਝ ਨਹੀਂ ਦਿੱਤਾ ਗਿਆ, ਇੱਥੇ ਤੱਕ ਕਿ ਬਾਥਰੂਮ ਵੀ ਨਹੀਂ ਜਾਣ ਦਿੱਤਾ ਗਿਆ, ਜਿਨ੍ਹਾਂ ਵਿੱਚ ਨਾਬਾਲਗ ਬੱਚੇ ਅਤੇ ਕੁਝ ਔਰਤਾਂ ਵੀ ਸ਼ਾਮਲ ਸਨ। ਜਦੋਂ ਕਿ ਕੇਂਦਰ ਸਰਕਾਰ ਨੇ ਇਹਨਾਂ ਦੀ ਕੋਈ ਸਾਰ ਨਹੀਂ ਲਈ। ਸਾਬਕਾ ਵਿਧਾਇਕ ਨੇ ਮੰਗ ਕੀਤੀ ਕਿ ਜਿਹੜੇ ਟਰੈਵਲ ਏਜੰਟਾਂ ਦੇ ਰਾਹੀਂ ਇਹਨਾਂ ਨੂੰ ਬਾਹਰ ਭੇਜਿਆ ਗਿਆ ਹੈ, ਉਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ।
ਲੱਖਾ ਜੀ, ਅੱਜ ਜਿਹੜਾ ਪੁਤਲਾ ਸਾੜਿਆ ਗਿਆ, ਕੀ ਕੀ ਕਾਰਨ ਜਿਹੜਾ ਅੱਜ ਪੁਤਲਾ ਸਾੜਿਆ ਗਿਆ?
ਅੱਜ ਪੂਰੇ ਦੇਸ਼ ਅੰਦਰ ਮੋਦੀ ਸਰਕਾਰ ਨੂੰ ਥੂ ਥੂ ਕੀਤਾ ਜਾ ਰਿਹਾ। ਦੇਸ਼ ਦੇ ਜਿਹੜੇ ਨੌਜਵਾਨ ਵਿਦੇਸ਼ਾਂ 'ਚ ਆਪਣੀ ਰੋਜੀ ਰੋਟੀ ਕਮਾਉਣ ਲਈ ਗਏ, ਜਿਹੜੇ ਆਪਣੀ ਘਰ ਦੀਆਂ ਪ੍ਰਾਪਰਟੀਆਂ ਜਾਇਦਾਦਾਂ ਵੇਚ ਕੇ ਗਏ, ਕਿਸੇ ਕੋਲ ਦੋ ਵਿੱਘੇ, ਕਿਸੇ ਕੋਲ ਦੋ ਚਾਰ ਵਿੱਘੇ ਜਾਂ ਜੋ ਵੀ ਉਹਨਾਂ ਦੀ ਸ਼ਮਤਾ ਸੀ, ਉਹ ਵੇਚ ਕੇ ਆਪਣੇ ਏਜੰਟਾਂ ਰਾਹੀਂ ਅਮਰੀਕਾ ਗਏ ਸੀ, ਉਹਨਾਂ ਨੂੰ ਇੱਕ ਇਸ ਤਰ੍ਹਾਂ ਬਾਹਰ ਕੱਢਿਆ ਗਿਆ ਜਿਵੇਂ ਬਹੁਤ ਵੱਡਾ ਕ੍ਰਾਈਮ ਕੀਤਾ ਹੋਵੇ। ਜਿਸ ਤਰ੍ਹਾਂ ਉਹਨਾਂ ਦੇ ਹੱਥਾਂ 'ਚ ਹੱਥ ਕੜੀਆਂ, ਪੈਰਾਂ 'ਚ ਬੇੜੀਆਂ ਲਾ ਕੇ ਉਹਨਾਂ ਨੂੰ ਪੰਜਾਬ 'ਚ ਛੱਡਿਆ ਛੱਡਿਆ ਲਿਆ ਕੇ, ਇਸ ਤੋਂ ਸਾਬਤ ਹੁੰਦਾ ਕਿ ਮੋਦੀ ਸਰਕਾਰ ਐਕਸਟਰਨਲ ਅਫੇਅਰ 'ਚ ਫੇਲ ਹੋ ਚੁੱਕੀ ਹੈ ਜਮਾਂ ਹੀ। ਦੇਸ਼ ਦੀ ਪਾਰਲੀਮੈਂਟ ਅੰਦਰ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਜੀ ਨੇ, ਸਮੁੱਚੀ ਵਿਰੋਧੀ ਧਿਰ ਨੇ ਕੱਲ੍ਹ ਵਿਰੋਧ ਕੀਤਾ ਵੀ ਜਿਹੜਾ ਦੇਸ਼ ਦਾ ਅਕਸ ਸਾਡਾ ਬਣਿਆ ਹੋਇਆ ਸੀ ਪੂਰੀ ਦੁਨੀਆ ਅੰਦਰ, ਅੱਜ ਇਹ ਟਰੰਪ ਦੇ ਵਾਪਸ ਭੇਜਣ ਨਾਲ ਉਹ ਸ਼ਰਮਸ਼ਾਰ ਹੋਇਆ ਸਾਡਾ ਦੇਸ਼ ਪੂਰੀ ਦੁਨੀਆ ਅੰਦਰ, ਤੇ ਸਾਡੇ ਨੌਜਵਾਨਾਂ ਦਾ ਜਿਹੜਾ ਭਵਿੱਖ ਸੀ ਉਹ ਖਤਮ ਹੋ ਗਿਆ। ਤੇ ਨੌਜਵਾਨ ਜਿਹੜੇ ਆਸ ਉਮੀਦ ਲੈ ਕੇ ਗਏ ਸੀ ਆਪਣੇ ਪੇਰੈਂਟਸ ਬਾਰੇ, ਆਪਣੇ ਫਿਊਚਰ ਬਾਰੇ, ਉਹ ਤਹਿਸ ਨਹਿਸ ਹੋ ਗਿਆ। ਜਿਹੜੇ ਖਾਸ ਕਰਕੇ ਪੰਜਾਬੀ ਨੌਜਵਾਨ ਸੀ, ਉਹਨਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ ਉੱਥੇ, ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਬੇੜੀਆਂ ਲਾ ਕੇ ਜਹਾਜ਼ 'ਚ ਚਾੜ੍ਹਿਆ ਗਿਆ। ਇਹ ਬਹੁਤ ਵੱਡੀ ਸ਼ਰਮ ਵਾਲੀ ਗੱਲ ਆ। ਤੇ ਮੋਦੀ ਸਾਹਿਬ ਕਹਿੰਦੇ ਸੀ ਟਰੰਪ ਮੇਰਾ ਦੋਸਤ ਆ। ਜੇ ਇਸ ਤਰ੍ਹਾਂ ਦੇ ਮੋਦੀ ਸਾਹਿਬ ਦੇ ਦੋਸਤ ਨੇ ਤਾਂ ਸਾਨੂੰ ਇਸ ਜੀ ਦੋਸਤੀ ਤੋਂ ਬਹਿਸ਼ਕਾਰ ਕਰਨਾ ਚਾਹੀਦਾ। ਉਹਨਾਂ ਨੂੰ ਆਪਣੇ ਦੋਸਤ ਨਹੀਂ ਸਮਝਣਾ ਚਾਹੀਦਾ, ਉਹਨਾਂ ਨੂੰ ਆਪਣੇ ਦੁਸ਼ਮਣ ਸਮਝਣਾ ਚਾਹੀਦਾ। ਜੇ ਕੋਈ ਕੂਟਨੀਤਿਕ ਚਾਲ ਸੀ ਤਾਂ ਬਹਿ ਕੇ ਹੱਲ ਹੋ ਸਕਦੀ ਸੀ, ਪਰ ਜਿਸ ਤਰ੍ਹਾਂ ਬੇਇੱਜ਼ਤ ਭਾਰਤ ਨੂੰ ਕੀਤਾ ਉਹ ਬਹੁਤ ਸ਼ਰਮ ਵਾਲੀ ਗੱਲ ਆ। ਤੇ ਦੇਸ਼ ਦੇ ਗ੍ਰਹਿ ਮੰਤਰੀ ਨੇ ਜਿਹੜੇ, ਉਹਨਾਂ ਨੂੰ ਚਾਹੀਦਾ ਸੀ ਵੀ ਆਪ ਜਾਂਦੇ, ਸਾਡੇ ਨੌਜਵਾਨਾਂ ਨੂੰ ਲੈ ਕੇ ਆਉਂਦੇ। ਤੇ ਅੱਜ ਜਿਹੜਾ ਪੰਜਾਬ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਦੇਸ਼ ਦੇ ਜਿਹੜੇ ਹਵਾਈ ਅੱਡੇ ਨੇ, ਬੰਬੇ ਵੀ ਆ, ਦਿੱਲੀ ਵੀ ਆ, ਉੱਥੇ ਉਹਨਾਂ ਨੂੰ ਉਤਾਰਦੇ। ਖਾਸ ਕਰਕੇ ਪੰਜਾਬ ਅੰਮ੍ਰਿਤਸਰ ਸਾਹਿਬ ਹੀ ਕਿਉਂ ਚੁਣਿਆ ਗਿਆ? ਕਿਉਂਕਿ ਪੰਜਾਬ ਤੇ ਪੰਜਾਬੀਅਤ ਨੂੰ ਬਦਨਾਮ ਕਰਨ 'ਚ ਬਹੁਤ ਵੱਡੀ ਇਹਨਾਂ ਦੀ ਸਾਜ਼ਿਸ਼ ਆ। ਪਹਿਲਾਂ ਕਿਸਾਨੀ ਮੋਰਚੇ 'ਚ ਬਦਨਾਮ ਕੀਤਾ, ਹੁਣ ਆਹ ਆਪਣੇ ਜਿਹੜੇ ਅਮਰੀਕਾ ਤੋਂ ਆਏ ਨੇ ਸਾਡੇ ਨੌਜਵਾਨ, ਉਹਨਾਂ ਨੂੰ ਇੱਥੇ ਉਤਾਰ ਕੇ ਇਹਨਾਂ ਨੇ ਜਿਹੜਾ ਸਾਜ਼ਿਸ਼ ਰਚੀ ਆ, ਉਹ ਬੇਨਕਾਬ ਕਰਾਂਗੇ। ਤੇ ਕਾਂਗਰਸ ਪਾਰਟੀ ਇਹਨਾਂ ਦੇ ਨਾਲ, ਇਹਨਾਂ ਦੇ ਪਰਿਵਾਰਾਂ ਨਾਲ ਖੜੀ ਆ ਤੇ ਜਿਹੜੇ ਟਰੈਵਲ ਏਜੰਟ ਗਲਤ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਸਰਕਾਰ ਤੋਂ ਮੰਗ ਕਰਦੇ ਆ, ਜਿਨ੍ਹਾਂ ਨੇ ਆਪਣੀਆਂ ਪ੍ਰਾਪਰਟੀਆਂ ਜਾਇਦਾਦਾਂ ਵੇਚ ਕੇ ਗਏ ਸੀ, ਉਹਨਾਂ ਤੇ ਬਾਂਹ ਫੜੀ ਜਾਵੇ, ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਤੇ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਵੱਡੇ ਪੱਧਰ ਤੇ ਇਹ ਰੋਸ ਮੁਜ਼ਾਹਰੇ ਕਰੂਗੀ ਤੇ ਸਰਕਾਰ ਦੇ ਨੱਕ 'ਚ ਦਮ ਲਿਆ।
ਲਿਬੜਾ ਸਾਹਿਬ, ਅੱਜ ਜਿਹੜਾ ਅ, ਪੁਤਲਾ ਫੂਕਿਆ ਗਿਆ ਕੇਂਦਰ ਸਰਕਾਰ ਵੱਲੋਂ, ਤੇ ਜਿੱਦਾਂ ਕਿ ਨੌਜਵਾਨਾਂ ਨੂੰ, ਪੰਜਾਬੀ ਨੌਜਵਾਨ ਜਾਂ ਹੋਰ ਜਿਹੜੇ ਦੇਸ਼ ਦੇ ਵੱਖ-ਵੱਖ ਅ, ਇਲਾਕੇ ਦੇ ਨੌਜਵਾਨਾਂ ਨੂੰ ਡਿਪੋਰਟ ਕਰਕੇ ਭਾਰਤ ਭੇਜਿਆ ਗਿਆ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਅਹ, ਕੀ ਕਹਿੰਦਾ, ਪਹਿਲਾਂ ਮੈਂ ਡੇਲੀ ਪੋਸਟ ਦੇਖਣ ਵਾਲਿਆਂ ਦਾ ਤੁਹਾਡਾ ਬਹੁਤ ਧੰਨਵਾਦ ਕਰਦਾ ਲੱਕੀ ਜੀ, ਕਿਉਂਕਿ ਜਿਹੜਾ ਅੱਜ ਦਾ ਇਹ ਹੈ ਨਾ ਕੀ ਕਹਿੰਦਾ ਧਰਨਾ ਜੋ ਅਹ, ਕੀ ਕਹਿੰਦਾ ਪੁਤਲਾ ਫੂਕਿਆ ਗਿਆ, ਇਹ ਸਾਡੀ ਕੇਂਦਰ ਸਰਕਾਰ ਦੀ ਨਲਾਇਕੀ ਆ। ਦੇਖੋ ਕੀ ਕਹਿੰਦਾ ਕਿਸ ਤਰ੍ਹਾਂ ਜਿਹੜੇ ਨੌਜਵਾਨ, ਉਹ ਠੀਕ ਆ, ਉਹਨਾਂ ਦੀ ਪਾਲਿਸੀ ਹੋ ਸਕਦੀ ਹੈ ਮੁਲਕ ਦੀ ਡਿਪੋ ਵੀ ਡਿਪੋਰਟ ਕਰਨੇ ਜਿਹੜੇ ਬੰਦੇ ਉਹ ਆ, ਪਰ ਕੀ ਇਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ? ਕਿਉਂਕਿ ਉਹਨੇ ਇਲੈਕਸ਼ਨ ਵੇਲੇ ਐਲਾਨ ਕੀਤਾ ਸੀ ਇਹ ਕੀ ਕਹਿੰਦਾ, ਤਾਂ ਇਹਨਾਂ ਨੂੰ ਜਾ ਕੇ ਲਿਆਉਣੇ ਚਾਹੀਦੇ ਸੀ, ਨਾ ਕਿ ਉਹ ਨੂੜ ਕੇ ਬੇੜੀਆਂ ਹੱਥਕੜੀਆਂ ਲਾ ਕੇ ਉਹ ਕਿਵੇਂ ਜਲੂਸ ਉਹਨਾਂ ਦਾ ਕੱਢਿਆ ਗਿਆ। ਇੱਥੇ ਕੱਲਾ ਇਹ ਇਹਨਾਂ ਦਾ ਨਹੀਂ, ਇੰਟਰਨੈਸ਼ਨਲ ਲੈਵਲ ਤੇ ਸਾਡੇ ਮੁਲਕ ਦਾ ਕੀ ਲੋਕ ਕੀ ਕੀ ਦੇ ਅ, ਕਿਸ ਨਿਗਾਹ ਨਾਲ ਦੇਖ ਰਹੇ ਨੇ ਅੱਜ। ਤੇ ਇਹ ਦੂਸਰੀ ਗੱਲ, ਇਹ ਇੱਥੇ ਆਉਣ ਤੋਂ ਬਾਅਦ ਵੀ ਉਹਨਾਂ ਦਾ ਕੋਈ ਇੰਤਜ਼ਾਮ ਨਹੀਂ, ਉਲਟਾ ਉਹਨਾਂ ਨੂੰ ਇਹ ਉਹ ਆ ਵੀ ਇਹਨਾਂ ਦੀ ਉਹ ਹੋਊਗੀ, ਵੈਰੀਫਿਕੇਸ਼ਨ ਹੋਊਗੀ, ਆਹ ਹੋਊਗੀ, ਠੀਕ ਆ ਕਰੋ, ਪਰ ਘੱਟੋ ਘੱਟ ਉਹਨਾਂ ਨੂੰ ਸਨਮਾਨਪੂਰਵਕ ਤੇ ਲੈ ਆਉਂਦੇ, ਕਿਉਂਕਿ ਸਾਡੇ ਇੱਥੇ ਮੁਲਕ ਦੇ ਵਾਸੀ ਨੇ ਉਹ। ਠੀਕ ਆ, ਉੱਥੇ ਦੇ ਕੀ ਕਹਿੰਦਾ ਉੱਥੇ ਗਏ ਨੇ ਉਹ, ਕੀ ਕਹਿੰਦਾ ਇਲੀਗਲ ਗਏ ਨੇ, ਇਲੀਗਲ ਗਏ ਨੇ, ਜਿਵੇਂ ਵੀ ਗਏ ਆ, ਪਰ ਸਾਡੇ ਤਾਂ ਮੁਲਕ ਦੇ ਉਹ ਹੈਗੇ ਨੇ, ਸਿਟੀਜ਼ਨ ਨੇ। ਤੇ ਕੀ ਕਹਿੰਦਾ ਕਿਉਂ- ਕਿਸੇ ਨੂੰ ਹ- ਹੱਕ ਨਹੀਂ ਹੈ ਆਪਣੀ ਉਹਦੇ ਨਾਲ ਜੀਣ ਦਾ ਪੂਰਾ ਇੱਜ਼ਤ ਮਾਣ ਨਾਲ? ਠੀਕ ਆ, ਉੱਥੋਂ ਇਹ ਆਪੇ ਹੀ ਲੈ ਆਉਂਦੇ ਜਾ ਕੇ, ਆਪਦੇ ਜਹਾਜ਼ ਭੇਜ ਕੇ ਤੇ ਮਾਂ ਇੱਜ਼ਤ ਮਾਣ ਨਾਲ ਲੈ ਆਉਂਦੇ ਤੇ ਆ ਕੇ ਉਹਨਾਂ ਦਾ ਇੱਥੇ ਪ੍ਰਬੰਧ ਕਰਦੇ, ਕਿਉਂਕਿ ਜਿਹੜੇ ਇੰਨੇ ਇੰਨੇ ਪੈਸੇ ਲਾ ਕੇ ਗਏ ਨੇ, ਆਪਣੇ ਘਰ ਉਜਾੜ ਕੇ ਗਏ ਨੇ, ਇੰਨਾ ਇੰਨਾ ਟਾਈਮ ਉਹਨਾਂ ਨੇ ਉੱਥੇ ਲਾਤਾ ਆ, ਇੱਥੇ ਆਉਂਦੀ ਸਾਰ ਉਹਨਾਂ ਲਈ ਕੋਈ ਇੰਤਜ਼ਾਮ ਨਹੀਂ ਹੈ, ਤੇ ਇਹ ਸਾਰੀ ਨਲਾਇਕੀ ਨਹੀਂ ਹੈ, ਹੋਰ ਕੀ ਹੈ ਇਹ?
ਕੀ ਲੱਗਦਾ ਕਿ ਇੱਕ ਤਰ੍ਹਾਂ ਨਾਲ ਜਿਹੜੇ ਅ, ਨੌਜਵਾਨ ਉੱਥੇ ਗਏ ਨੇ, ਇੱਕ ਤਰ੍ਹਾਂ ਨਾਲ ਜਲੀਲ ਕਰਕੇ ਉਹਨਾਂ ਨੂੰ ਮੈਂਟਲੀ ਟੌਰਚਰ ਵੀ ਕੀਤਾ ਗਿਆ, ਕੀ ਲੱਗਦਾ?
ਬਿ- ਬਿਲਕੁਲ ਇਹ ਮੈਂਟਲੀ ਟੌਰਚਰ ਕਰਨ ਵਾਲੀ ਗੱਲ ਆ। ਤੇ ਦੂਸਰੀ ਹੋਰ ਸੁਣੋ, ਸਭ ਤੋਂ ਵੱਧ ਉਹਦੇ ਚ ਗੁਜਰਾਤ ਦੇ ਨੇ, ਤੇਤੀ ਬੰਦੇ ਗੁਜਰਾਤ ਦੇ ਨੇ, ਤੇਤੀ ਹਰਿਆਣੇ ਦੇ ਨੇ, ਤੀਹ ਪੰਜਾਬ ਦੇ ਨੇ, ਬਾਕੀ ਇੱਕ ਇੱਕ ਇੱਕਾ ਦੁੱਕਾ ਚੰਡੀਗੜ੍ਹ ਦਾ ਕੋਈ ਹੋਰ। ਉਹ ਕੀ ਇਹਨਾਂ ਨੂੰ ਕੀ ਕਹਿੰਦਾ ਉੱਥੇ ਗੁਜਰਾਤ 'ਚ ਕੀ ਕਹਿੰਦਾ ਏਅਰਪੋਰਟ ਤੇ ਉਤਾਰਦੇ ਨੂੰ ਕੀ ਸੀਗਾ ਉਹਦੇ 'ਚ ਦਿੱਕਤ? ਪੰਜਾਬ 'ਚ ਪੰਜਾਬ 'ਚ ਉਤਾਰਿਆ ਗਿਆ ਤਾਂ ਕਿ ਉੱਥੇ ਬਦਨਾਮੀ ਨਾ ਹੋਵੇ ਗੁਜਰਾਤ ਦੇ ਵਿੱਚ। ਤੇ ਕੀ ਕਹਿੰਦਾ ਹੈ ਤਾਂ ਉਹ ਸਾਰੇ ਇੱਥੇ ਦੇ ਹੀ ਨੇ ਸਾਰੇ, ਜਹਾਜ਼ ਦੂਜੇ ਦੇਸ਼ ਦਾ ਉਰੇ ਲਾਇਆ ਦਾ।
ਨਾਲੇ ਜਾ ਦੂਜੇ ਦੇਸ਼ ਦਾ ਜਹਾਜ਼ ਉਰੇ ਤਾਰਿਆ।
ਤੇ ਕੀ ਕਹਿੰਦਾ ਅਹ, ਇਹਨਾਂ ਨੂੰ ਉੱਥੇ ਲਾ- ਕੀ ਕਹਿੰਦਾ ਜਦੋਂ ਦਿੱਲੀ ਲਾਉਂਦੇ ਜਾਂ ਇਹਨਾਂ ਨੂੰ ਉੱਥੇ ਲਾਉਂਦੇ, ਕੀ ਕਹਿੰਦਾ ਗੁਜਰਾਤ ਚ ਲੈ ਜਾਂਦੇ, ਤੇ ਉੱਥੇ ਦੇ ਘੱਟੋ ਘੱਟ ਅਹ, ਕੀ ਕਹਿੰਦਾ, ਇਹ ਇਹ ਲੁਕਾਉਣ ਨਾਲ ਥੋੜੀ ਲੁਕਣ ਲੱਗਿਆ ਕੁਛ ਇਹ ਵੀ ਜੇ ਪੰਜਾਬ ਚਲਾ ਲਿਆ ਜਾਂ ਉਹ ਜਿਹੜੀ ਬਦਨਾਮੀ ਹੋ ਰਹੀ ਆ ਲੋਕਾਂ 'ਚ ਹੋ ਰਹੀ ਆ, ਇੰਟਰਨੈਸ਼ਨਲ ਲੈਵਲ ਤੇ ਹੋ ਰਹੀ ਆ, ਉਹ ਤਾਂ ਹੋ ਹੀ ਰਹੀ ਆ, ਉਹ ਨਲਾਇਕੀ ਕਰਕੇ ਹੋ ਰਹੀ ਆ ਕੇਂਦਰ ਸਰਕਾਰ ਦੀ ਕਰਕੇ। ਇਹ ਕਿੱਥੇ ਕਹਿੰਦੇ ਸੀ ਟਰੰਪ ਸਾਡਾ ਦੋਸਤ ਆ, ਆ ਦੋਸਤੀ ਦਾ ਉਹਨੇ ਸਿਲਾ ਦਿੱਤਾ ਇਹਨਾਂ ਨੂੰ, ਸਨਮਾਨ ਅਹ, ਕੀ ਕਹਿੰਦਾ ਉਹ ਅਵਾਰਡ ਦੇ ਕੇ ਤੋਰਿਆ ਉਹਦਾ ਦੋਸਤੀ ਦਾ ਇਹਨਾਂ ਨੂੰ। ਤੇ ਕੀ ਕਹਿੰਦਾ ਕੀ ਹਾਲ ਕੀਤਾ ਉਹਨੇ।
ਤੇ ਫਿਰ ਦੂਜੀ ਗੱਲ ਹੋਰ, ਇੱਕ ਵੀ ਸ਼ਬਦ ਨਹੀਂ ਬੋਲੇ ਪ੍ਰਧਾਨ ਮੰਤਰੀ ਨੇ ਜਾਂ ਸਾਡੇ ਵਿਦੇਸ਼ ਮੰਤਰੀ ਨੇ। ਤੇ ਕੀ ਕਹਿੰਦਾ ਜਿਵੇਂ ਉਹਨਾਂ ਦੇ ਉਹ ਹੁਣ ਇਹ ਕਿਸੇ ਗੱਲੋਂ ਕਿ ਮਤਲਬ ਕੀ ਕਹਿੰਦਾ ਉਹਨਾਂ ਨੇ ਕਮਜ਼ੋਰੀ ਫੜੀ ਹੋਵੇ ਕੋਈ ਇਹਨਾਂ ਦੀ, ਤੇ ਘੱਟੋ ਘੱਟ ਤੁਸੀਂ ਤੁਹਾਡੇ ਮੁਲਕ ਦੇ ਸਿਟੀਜ਼ਨ ਨੇ ਲੋਕ ਜਿਹੜੇ ਆਏ ਨੇ, ਉਹਨਾਂ ਦੀ ਲੜਾਈ ਲੜਨੀ ਨਹੀਂ ਸੀ ਚਾਹੀਦੀ, ਗੱਲ ਕਰਨੀ ਚਾਹੀਦੀ ਸੀ ਤੇ ਉਹਨਾਂ ਨੂੰ ਆਪ ਸਨਮਾਨ ਨਾਲ ਲਿਆਉਂਦੇ। ਕਿੱਦਾਂ ਉਹ ਸਭ ਦੇ ਸਾਹਮਣੇ ਆ, ਕਿਵੇਂ ਆ ਰਹੀਆਂ ਵੀਡੀਓ ਜਾਂ ਸਾਰੀ, ਉਹ ਕਿਸ ਤਰ੍ਹਾਂ ਉਹ ਵਿਚਾਰੇ ਨੂੜ ਕੇ ਪੈਰਾਂ 'ਚ ਬੇੜੀਆਂ ਪਾ ਕੇ ਹੱਥਾਂ 'ਚ ਹੱਥਕੜੀਆਂ ਲੈ ਕੇ ਉਹਨਾਂ ਨੂੰ ਇੱਥੇ ਭੇਜਿਆ ਗਿਆ, ਜਿਵੇਂ ਬਹੁਤ ਵੱਡੇ ਮੁਜਰਮ ਹੋਣ ਕੋਈ ਉਹ।
ਕਹਿਣਾ ਚਾਹੋਗੇ ਜਿੱਦਾਂ ਕਿ ਅੱਜ ਕਾਂਗਰਸ ਵੱਲੋਂ ਖੰਨਾ ਦੇ ਵਿੱਚ ਪੁਤਲਾ ਫੂਕਿਆ ਗਿਆ ਕੇਂਦਰ ਸਰਕਾਰ ਦੇ ਖਿਲਾਫ, ਜਿਹੜੇ ਨੌਜਵਾਨ ਡਿਪੋਰਟ ਹੋ ਕੇ ਭਾਰਤ ਆਏ ਨੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਜਿਹੜੀ ਨਲਾਇਕੀ ਹੈ, ਇਹ ਪੰਜਾਬ ਦੀ ਸਰਕਾਰ ਦੀ ਤੇ ਸੈਂਟਰ ਬੀਜੇਪੀ ਦੀ ਸਰਕਾਰ ਦੋਹਾਂ ਦੀ ਆ। ਜਦੋਂ ਵੀ ਇਹ ਸੱਤਾ 'ਚ ਆਏ ਨੇ, ਇਹਨਾਂ ਨੇ ਆਪਣੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਰੁਜ਼ਗਾਰ ਨੂੰ ਬੜਾਵਾ ਦੇਣ ਦੇ ਦਮ ਤੇ ਆਏ ਨੇ। ਜੇ ਅੱਜ ਸਾਡੇ ਦੇਸ਼ ਦੇ ਵਿੱਚ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲੇ, ਕੰਮਕਾਰ ਕਰਨ ਲਈ ਚੰਗਾ ਮਾਹੌਲ ਮਿਲੇ, ਤੇ ਸਾਨੂੰ ਨੂੰ ਆਪਣੇ ਘਰ-ਬਾਰ ਗਿਰਵੀ ਰੱਖ ਕੇ ਨੌਜਵਾਨਾਂ ਨੂੰ ਵਿਦੇਸ਼ਾਂ 'ਚ ਜਾਣ ਦੀ ਕੀ ਜ਼ਰੂਰਤ ਪਈ ਸੀ? ਇਹ ਜਿਹੜੀ ਸਿੱਧੀ ਸਿੱਧੀ ਨਲਾਇਕੀ ਹੈ ਇਸ ਸਟੇਟ ਦੀ ਤੇ ਸੈਂਟਰ ਸਰਕਾਰ ਦੋਹਾਂ ਦੀ ਹੈ, ਜਿਨ੍ਹਾਂ ਨੂੰ ਅੱਜ ਵੀ ਜੇ ਚਾਹੁੰਦੇ ਨੇ ਪੰਜਾਬ ਦੇ ਹੱਥ ਹਿਤੈਸ਼ੀ ਨੇ, ਇਹ ਚਾਹੁੰਦੇ ਨੇ ਕਿ ਪੰਜਾਬ ਜਾਂ ਦੇਸ਼ ਦੀ ਇੱਜ਼ਤ ਬਣੀ ਰਹੇ, ਤਾਂ ਇਹਨਾਂ ਨੂੰ ਅੱਜ ਹੀ ਆਪਣੇ ਪੰਜਾਬ ਦੇ ਨੌਜਵਾਨ ਦੀ ਰੁਜ਼ਗਾਰੀ ਵਾਸਤੇ ਕੰਮ ਕਰਨਾ ਚਾਹੀਦਾ, ਨਾ ਕਿ ਸਾਡੇ ਸਮਾਜ ਦੇ ਨੌਜਵਾਨਾਂ ਨੂੰ ਬੇਰੁਜ਼ਗਾਰੀ ਵੱਲ ਧੱਕਣਾ ਚਾਹੀਦਾ। ਜੇ ਸਾਡੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਇੱਦਾਂ ਰਹੀ, ਇਹਦਾ ਇੱਕ ਟ੍ਰੇਲਰ ਹੈ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਦੂਜੇ ਦੇਸ਼ ਨੇ ਨਾ, ਇਹ ਉਹਨਾਂ ਨੂੰ ਵੀ ਸ਼ਹਿ ਮਿਲ ਜਾਣੀ ਆ ਕਿ ਇੰਡੀਆ ਕੁਝ ਨਹੀਂ ਕਰ ਸਕਦਾ। ਇੰਡੀਆ ਦੀਆਂ ਸਰਕਾਰਾਂ ਦੇ ਜਿਹੜੇ ਵੱਡੇ ਵੱਡੇ ਆਕਾ ਨੇ, ਉਹਨਾਂ ਨੇ ਹੱਥਾਂ 'ਚ ਚੂੜੀਆਂ ਪਾਈਆਂ ਹੋਈਆਂ ਨੇ, ਇਹ ਆਪਣੇ ਵਾਸਤੇ ਲੜ ਨਹੀਂ ਸਕਦੇ, ਸਿਰਫ ਆਪਣੇ ਵਾਸਤੇ ਕੁਝ ਕਰ ਸਕਦੇ ਨੇ। ਜੇ ਮੈਂ ਆਪਣੇ ਵੱਲੋਂ ਔਰ ਕਾਂਗਰਸ ਪਾਰਟੀ ਦਾ ਇੱਕ ਛੋਟਾ ਜਿਹਾ ਸਿਪਾਹੀ ਹੋਣ ਦੇ ਨਾਤੇ ਇਹ ਦੇਸ਼ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਅਗਰ ਦੇਸ਼ ਦੀ ਜੇ ਨੌਜਵਾਨੀ ਦੀ ਕੋਈ ਸੱਚੀ ਹੱਕਦਾਰ ਹੈ ਜਾਂ ਜ਼ਿੰਮੇਵਾਰੀ ਨਾਲ ਉਹਨਾਂ ਦੇ ਨਾਲ ਖੜ ਸਕਦੇ ਤੇ ਕਾਂਗਰਸ ਪਾਰਟੀ ਹੈ। ਅਸੀਂ ਕਾਂਗਰਸ ਦੇ ਸੱਚੇ ਸਿਪਾਹੀ ਹੋਣ ਦੇ ਨਾਤੇ ਇਹ ਆਪਣੇ ਪੰਜਾਬ ਦੇ ਹਰ ਨੌਜਵਾਨ ਨੂੰ, ਹਰ ਦੇਸ਼ ਦੇ ਨੌਜਵਾਨ ਨੂੰ ਇੱਕ ਵਿਸ਼ਵਾਸ ਦਿਵਾਉਂਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਹਮੇਸ਼ਾ ਨੌਜਵਾਨਾਂ ਨਾਲ ਖੜੂਗਾ ਤੇ ਨੌਜਵਾਨਾਂ ਦੇ ਰੁਜ਼ਗਾਰ ਦੀ ਤੇ ਭਵਿੱਖ ਦੀ ਗੱਲ ਕਰੂ।
निराशा के अंधेरे में आशा की किरण।
मैंने मित्तल आई केयर सेंटर से मोतियाबिंद का ऑपरेशन कराया। बहुत अच्छे ढंग से ऑपरेशन हुआ। मैं बहुत प्रसन्न हूँ।
Mittal eye care centre, Khanna. Doctor Nitin Mittal, eye specialist.
यहाँ हज़ारों लोग सफ़ेद मोतिया, काला मोतिया, तिरछापन और रेटिना जैसी मुश्किल समझे जाने वाली प्रॉब्लम से छुटकारा पा चुके हैं।
With high tech and ultra modern technology और एक्सपीरियंस जो मित्तल आई केयर सेंटर को बनाता है super speciality hospital, relaxful and painful environment. बिना किसी टांके या इंजेक्शन से इलाज, शुगर से आई सोजिश का लेजर से इलाज और तिरछेपन, भेंगापन के साथ साथ आंखों की रोशनी कम होने जैसी तमाम बीमारियों का इलाज किया जाता है। Doctor Ankita Gupta, skin and laser specialist.
हमारे यहाँ अनचाहे बालों का कील मुहासे, जख्म, एक्ने स्कार्स, तिल मुहासे, धब्बे, टैटू रिमूवल सब लेटेस्ट मशीनों के साथ ट्रीटमेंट किया जाता है।
इसके अलावा गंजेपन का इलाज पीआरपी थेरेपी द्वारा किया जाता है और हेयर ट्रांसप्लांट की भी फैसिलिटी है। डॉक्टर रक्षा मित्तल, गायनाकोलॉजिस्ट, जो कि पिछले लंबे समय से औरतों की हर तरह की बीमारी का इलाज कर रही हैं। Normal and caesarean delivery.
क्योंकि बच्चे और माँ की सुरक्षा का दायित्व हमारा है।
Mittal eye care centre, Mittal skin care and laser centre, Peerkhana road, Khanna. Phone सतानवे आठ सौ पाँच बीस सात सौ तेईस, जीरो सोलह अट्ठाईस दो सौ तीस एक सौ तेईस एंड चौरानवे सात सौ छियासी बारह सात सौ तेईस।
Welcome to Roopsi Beauty Saloon and Training Center with latest technology, new trends and new styles. Specialist in bridal makeup with professional and certified beauty consultant. Best waterproof makeup, H D makeup, three D makeup, air gun makeup, all types of skin treatments, all types of skin therapies, all types of facials, latest haircuts and hairstyle, rebonding, smoothing, silk treatment, keratin treatments, hair color and hair highlighting, क्योंकि हम देते हैं आपकी पर्सनैलिटी को एक नया look. Roopsi Beauty Saloon and Training Institute, shop number forty-one, Guru Amardas Market, Khanna. Mobile nine eight seven six one six five six nine five.